ਹਾਂਜੀ ਕਿਸਾਨ ਵੀਰੋ, ਕਣਕ ਦੇ ਵਿੱਚ ਹੋਣ ਵਾਲੇ ਨਦੀਨ, ਜਿਨ੍ਹਾਂ ਦੇ ਵਿੱਚ ਗੁੱਲੀ ਡੰਡਾ, ਬਾਥੂ, ਮੈਣਾ ਮੈਣੀ, ਜਿੰਨੇ ਵੀ ਆਪਣੇ ਕਣਕ ਦੇ ਵਿੱਚ ਨਦੀਨ ਹੁੰਦੇ ਨੇ, ਤੇ ਸਾਰਿਆਂ ਨੂੰ ਆਪਾਂ ਇੱਕੋ ਸਪਰੇਅ ਦੇ ਨਾਲ ਇੱਕ ਵਾਰ ਹੀ ਆਪਾਂ ਖਤਮ ਕਰ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਤਕਰੀਬਨ ਤਿੰਨ ਤੋਂ ਚਾਰ ਕੰਬੀਨੇਸ਼ਨ ਹਰਬੀਸਾਈਡ ਦੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਨਦੀਨਾਂ ਦੇ ਹਿਸਾਬ ਦੇ ਨਾਲ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ, ਉਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਆਪਾਂ ਖਤਮ ਕਰ ਸਕਦੇ ਹਾਂ। ਤੇ ਅੱਜ ਆਪਾਂ ਤੁਹਾਡੇ ਨਾਲ ਤਿੰਨ ਤੋਂ ਚਾਰ ਜਿਹੜੇ ਕਿ ਹਰਬੀਸਾਈਡ ਕੰਬੀਨੇਸ਼ਨ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਜੇਕਰ ਆਪਣੇ ਖੇਤਾਂ ਦੇ ਵਿੱਚ ਨਦੀਨ ਹੁੰਦੇ ਨੇ, ਗੁੱਲੀ ਡੰਡਾ ਹੁੰਦਾ, ਤਾਂ ਤਕਰੀਬਨ ਜੋ ਵੀ ਆਪਾਂ ਖਾਦ ਖੁਰਾਕ, NPK ਸਪਰੇਹਾਂ, ਆਪਾਂ ਜੋ ਕਣਕ ਨੂੰ ਸਪਰੇਹਾਂ ਕਰਦੇ ਹਾਂ, ਖਾਦ ਖੁਰਾਕ ਪਾਉਂਦੇ ਹਾਂ, ਉਸ ਦਾ ਜ਼ਿਆਦਾ ਹਿੱਸਾ ਜਿਹੜੇ ਕਿ ਆਪਣੇ ਨਦੀਨ ਖਾ ਜਾਂਦੇ, ਜਿਸ ਕਰਕੇ ਆਪਣੀ ਕਣਕ ਕਮਜ਼ੋਰ ਪੈ ਜਾਂਦੀ ਹੈ, ਕਣਕ ਡਿੱਗਣ ਦੀ ਸਮੱਸਿਆ ਆਉਂਦੀ ਹੈ, ਕਣਕ ਜਿਹੜਾ ਝਾੜ ਵੀ ਕਾਫੀ ਆਪਾਂ ਨੂੰ ਘੱਟ ਦੇਖਣ ਨੂੰ ਮਿਲ ਸਕਦਾ। ਤੇ ਸਭ ਤੋਂ ਪਹਿਲਾਂ ਹੈਗਾ ਜੀ ਕੰਬੀਨੇਸ਼ਨ, ਇਹ ਜਿਹੜਾ ਆਪਾਂ ਹਰਬੀਸਾਈਡ ਕੰਬੀਨੇਸ਼ਨ ਆਪਾਂ ਪਹਿਲੇ ਪਾਣੀ ਤੋਂ ਬਾਅਦ ਆਪਾਂ ਸਪਰੇਹਾਂ ਕਰਨੀਆਂ ਨੇ। ਤੇ ਜੇਕਰ ਤੁਸੀਂ ਕੋਰ ਤੇ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਆਪਾਂ ਇਸ ਪਹਿਲਾਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ, ਜਿਸ ਵਿੱਚ ਆਪਾਂ ਕੋਰ ਤੇ ਕਿਹੜੇ ਕਿਹੜੇ ਆਪਾਂ ਕੰਬੀਨੇਸ਼ਨ ਦੀ ਸਪਰੇਅ ਕਰਕੇ ਆਪਾਂ ਗੁੱਲੀ ਡੰਡੇ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਇਹ ਜਿਹੜੀ ਸਪਰੇਅ ਆਪਾਂ ਪਹਿਲੇ ਪਾਣੀ ਤੋਂ ਬਾਅਦ ਜਦੋਂ ਆਪਣਾ ਪੈਰ ਤਰਾਵਾ ਹੋ ਜਾਂਦਾ, ਉਸ ਤੋਂ ਆਪਾਂ ਇਹ ਸਪਰੇਅ ਆਪਾਂ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਹੈਗਾ ਜੀ ਕੰਬੀਨੇਸ਼ਨ, ਆਪਾਂ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ, ਹੋਰ ਵੀ ਨਾਲ ਨਦੀਨ ਹਨ, ਤਾਂ ਤੁਸੀਂ ਦੋ ਪੈਕਟ ਟੋਪਿਕ ਤੇ ਇਹਦੇ ਨਾਲ ਆਪਾਂ 30 ਗ੍ਰਾਮ ਤੋਂ ਲੈ ਕੇ 50 ਗ੍ਰਾਮ ਮੈਟਰੀ, 30 ਗ੍ਰਾਮ ਤੋਂ ਲੈ ਕੇ 50 ਗ੍ਰਾਮ ਤੱਕ ਮੈਟਰੀਬਿਊਜਨ, ਜਿਹੜਾ ਕਿ ਆਪਣਾ sencor ਵਾਲਾ ਟੈਕਨੀਕਲ ਏ। ਜੇਕਰ ਤੁਹਾਡੀ ਜ਼ਮੀਨ ਹਲਕੀਆਂ ਨੇ, ਰੇਤਲੀਆਂ, ਤਾਂ ਤੁਸੀਂ 25-30 ਗ੍ਰਾਮ ਲੈ ਸਕਦੇ ਹੋ ਤੇ ਜੇਕਰ ਤੁਹਾਡੀ ਜ਼ਮੀਨਾਂ ਭਾਰੀਆਂ ਤਾਂ ਤੁਸੀਂ 50 ਗ੍ਰਾਮ ਤੱਕ ਇਹ ਆਪਣੀ ਵਰਤ ਸਕਦੇ ਹੋ। ਬਾਕੀ ਇਸ ਦਾ ਧਿਆਨ ਜ਼ਰੂਰ ਰੱਖੋ ਕਿ ਜਦੋਂ ਆਪਾਂ ਸਪਰੇਅ ਕਰਨੀ ਹੈ, ਪਾਣੀ ਪੂਰੀ ਮਾਤਰਾ ਵਿੱਚ ਲਵੋ ਤੇ ਜਿਹੜਾ ਆਪਣਾ ਦੂਹਰਾ ਫੁਹਾਰਾ ਨਾ ਆਪਣੀ ਕਣਕ ਦੀ ਫਸਲ ਦੇ ਵੱਜੇ, ਇਸ ਗੱਲ ਦਾ ਧਿਆਨ ਰੱਖਣਾ। ਤਾਂ ਇਹ ਆਪਾਂ ਦੋ ਪੈਕਟ ਟੌਪਿਕ ਪਲੱਸ 30 ਗ੍ਰਾਮ ਤੋਂ ਲੈ ਕੇ 50 ਗ੍ਰਾਮ ਤੱਕ ਆਪਾਂ ਮੈਟਰੀਬਿਊਜਨ ਆਪਾਂ ਵਰਤ ਸਕਦੇ ਹਾਂ। ਤੇ ਜਾਂ ਆਪਾਂ ਦੋ ਪੈਕਟ ਆਪਾਂ ਟੌਪਿਕ ਤੇ ਇਹਦੇ ਨਾਲ ਆਪਾਂ ਇੱਕ ਪੈਕਟ ਸਲਫੋਸਲਫੂਰਾਨ, ਜਿਹੜਾ ਕਿ ਆਪਣਾ ਲੀਡਰ ਵਾਲਾ ਟੈਕਨੀਕਲ ਏ, ਇਹ ਆਪਾਂ ਇਹ ਵਰਤ ਸਕਦੇ ਹਾਂ। ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਜਿਹੜੇ ਖੇਤਾਂ ਦੇ ਵਿੱਚ ਆਪਾਂ ਅਗਲੇ ਸਾਲ ਮੱਕੀ, ਜਵਾਰ ਬੀਜਣੀ ਹੈ, ਉੱਥੇ ਫਿਰ ਆਪਾਂ ਜਿਹੜਾ ਟੈਕਨੀਕਲ ਨਾ ਕਰੋ ਸਲਫੋਸਲਫੂਰਾਨ। ਤੇ ਇਸ ਤੋਂ ਅਗਲਾ ਹੈਗਾ ਕਿ 400 ml axial, 400 ml axial ਲੈਣਾ ਤੇ ਇਹਦੇ ਨਾਲ ਆਪਾਂ ਦੋ ਪੈਕਟ ਆਪਣਾ 1.5 ਕਿੱਲੇ ਦੇ ਵਿੱਚ, ਜਾਂ ਤੁਸੀਂ ਇੱਕ ਪੈਕਟ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਨਦੀਨ ਜ਼ਿਆਦਾ ਨੇ ਤਾਂ ਤੁਸੀਂ ਦੋ ਪੈਕਟ ਟੌਪਿਕ ਦੇ 1.5 ਕਿੱਲੇ ਵਿੱਚ ਆਪਾਂ ਲੈ ਸਕਦੇ ਹਾਂ ਤੇ 400 ml axial ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜਾਂ ਆਪਾਂ 400 ml axial, ਜੇਕਰ ਆਪਣਾ ਥੋੜ੍ਹਾ ਕੁ ਨਦੀਨ ਵੱਡਾ ਹੋ ਚੁੱਕਿਆ ਤਾਂ 400 ml axial ਤੇ ਇਹਦੇ ਨਾਲ ਆਪਾਂ 30 ਗ੍ਰਾਮ ਤੋਂ ਲੈ ਕੇ 50 ਗ੍ਰਾਮ ਤੱਕ ਆਪਾਂ ਮੈਟਰੀਬਿਊਜਨ ਆਪਾਂ ਸਪਰੇਅ ਕਰ ਸਕਦੇ ਹਾਂ।
ਤੇ ਇਹ ਆਪਣੇ ਕਿਸਾਨ ਵੀਰੋ ਤਿੰਨ ਤੋਂ ਚਾਰ ਜਿਹੜੇ ਕਿ ਆਪਣੇ ਹਰਬੀਸਾਈਡ ਕੰਬੀਨੇਸ਼ਨ ਨੇ, ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਨਦੀਨਾਂ ਦੇ ਹਿਸਾਬ ਦੇ ਨਾਲ ਇਹ ਸਪਰੇਅ ਕਰ ਸਕਦੇ ਹੋ। ਤੇ ਜਿਹੜੀ ਵੀ ਸਪਰੇਅ ਆਪਾਂ ਕਰਨੀ ਹੈ ਕਿਸਾਨ ਵੀਰੋ, ਇਸ ਤੋਂ ਇਲਾਵਾ ਜੋ ਵੀ ਕੋਈ ਸਖਤ ਨਦੀਨਾਸ਼ਕ ਨੇ, ਜਿਵੇਂ ਆਪਣਾ ACM 9 ਆਉਂਦਾ ਜਾਂ ਜਿਹਦੇ ਵਿੱਚ ਮੈਟਰੀਬਿਊਜਨ ਹੁੰਦਾ sencor ਵਾਲਾ ਟੈਕਨੀਕਲ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਉਸ ਜ਼ਮੀਨ ਦੇ ਵਿੱਚ, ਚਾਹੇ ਤੁਹਾਡੀ ਜ਼ਮੀਨ, ਕਿਉਂਕਿ ਹਲਕੀਆਂ ਜ਼ਮੀਨਾਂ ਦੇ ਵਿੱਚ ਤਾਂ ਜਿਹੜੀ ਮੈਗਨੀਜ਼ ਦੀ ਘਾਟ ਬਹੁਤ ਜ਼ਿਆਦਾ ਆਉਂਦੀ ਹੈ, ਉੱਥੇ ਤਾਂ ਆਪਾਂ ਨੂੰ ਸਪਰੇਅ ਕਰਨੀ ਹੀ ਪੈਂਦੀ ਹੈ। ਜੇਕਰ ਤੁਹਾਡੀ ਜ਼ਮੀਨ ਭਾਰੀਆਂ ਨੇ, ਤੁਸੀਂ ਇਹ ਸਪਰੇਅ ਕਰਨ ਜਾ ਰਹੇ ਹੋ ਜਿਹੜੇ ਕਿ ਇੱਕ ਸਖਤ ਨਦੀਨਾਸ਼ਕ ਨੇ, ਜਿਵੇਂ ਆਪਣਾ ACM 9 ਹੋ ਗਿਆ ਜਾਂ ਜਿਹਦੇ ਵਿੱਚ ਆਪਣਾ ਮੈਟਰੀਬਿਊਜਨ ਟੈਕਨੀਕਲ ਪਾਏ ਜਾਂਦੇ ਨੇ, ਤਾਂ ਉਸ ਸਪਰੇਅ ਕਰਨ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰ ਜਿਹੜੀ ਕਿ ਮੈਗਨੀਜ਼ ਸਲਫੇਟ ਦੀ ਸਪਰੇਅ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਕਰੋ। ਕਿਉਂਕਿ ਜਦੋਂ ਆਪਾਂ ਇਹ ਸਪਰੇਅ ਕਰਦੇ ਹਾਂ, ਉਸ ਤੋਂ ਬਾਅਦ ਆਪਣੇ ਖੇਤਾਂ ਦੇ ਵਿੱਚ ਜਦੋਂ ਆਪਾਂ ਕੋਈ ਸਖਤ ਨਦੀਨਾਸ਼ਕ ਸਪਰੇਅ ਕਰਦੇ ਹਾਂ ਜਾਂ ਦੋ ਆਪਾਂ ਤਿੰਨ ਕੰਬੀਨੇਸ਼ਨ ਮਿਕਸ ਕਰਕੇ ਸਪਰੇਅ ਕਰਦੇ ਹਾਂ, ਤਾਂ ਆਪਣੇ ਖੇਤਾਂ ਦੇ ਵਿੱਚ ਜਿਹੜੀ ਕਿ ਫਸਲ ਦੇ ਵਿੱਚ ਮੈਗਨੀਜ਼ ਦੀ ਘਾਟ ਆ ਜਾਂਦੀ, ਜਿਸ ਕਰਕੇ ਆਪਣੀ ਕਣਕ ਥੋੜ੍ਹਾ ਦਬ ਜਾਂਦੀ ਹੈ, ਪੀਲੀ ਪੈ ਜਾਂਦੀ ਹੈ। ਇਸ ਕਰਕੇ ਜਦੋਂ ਵੀ ਆਪਾਂ ਸਪਰੇਅ ਕਰਨੀ ਹੈ ਤਾਂ ਉਦੋਂ ਇਸ ਸਪਰੇਅ ਕਰਨ ਤੋਂ ਪਹਿਲਾਂ ਆਪਾਂ ਨੂੰ ਮੈਗਨੀਜ਼ ਸਲਫੇਟ ਦੀ ਸਪਰੇਅ ਆਪਾਂ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਆਪਣੀ ਕਣਕ 'ਤੇ ਕੋਈ ਵੀ ਮਾੜਾ ਪ੍ਰਭਾਵ ਨਾ ਪਵੇ ਤੇ ਜਿਹੜੇ ਵੀ ਆਪਣੇ ਨਦੀਨ ਨੇ ਉਹ ਵੀ ਆਪਣੇ ਚੰਗੇ ਵਧੀਆ ਤਰੀਕੇ ਨਾਲ ਕੰਟਰੋਲ ਹੋ ਸਕਣ। ਤੇ ਜਦੋਂ ਵੀ ਕਿਸਾਨ ਵੀਰੋ ਆਪਾਂ ਨੂੰ ਸਪਰੇਅ ਕਰਨੀ ਹੈ, ਚਾਹੇ ਕੋਈ ਵੀ ਤੁਸੀਂ ਨਦੀਨਾਸ਼ਕ ਸਪਰੇਅ ਕਰ ਰਹੇ ਹੋ, ਆਪਣੇ ਖੇਤਾਂ ਦੇ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਆਪਣੇ ਖੇਤਾਂ ਦੇ ਵਿੱਚ ਪ੍ਰੋਪਰ ਵਧੀਆ ਤਰੀਕੇ ਨਾਲ ਨਮੀ ਹੁੰਦੀ ਹੈ ਤਾਂ ਜੋ ਵੀ ਆਪਾਂ ਟੈਕਨੀਕਲ ਸਪਰੇਅ ਕਰ ਰਹੇ ਹਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ, ਉਸ ਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਦੂਜੀ ਗੱਲ ਕਿ ਜਿਹੜੀ ਆਪਾਂ ਨੋਜ਼ਲ ਲੈਣੀ ਹੈ, ਕੱਟ ਵਾਲੀ ਨੋਜ਼ਲ ਲੈਣੀ ਹੈ, ਤਾਂ ਜੋ ਆਪਣੇ ਜਿਹੜੇ ਨਦੀਨਾਂ ਦਾ ਚੰਗੇ ਵਧੀਆ ਤਰੀਕੇ ਨਾਲ ਆਪਾਂ ਕੰਟਰੋਲ ਕਰ ਸਕੀਏ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।